ਤੇ ਸੜਕ ਬਣ ਰਹੀ ਹੈ ਅੱਜ ਪਿੰਡ 'ਚ, ਕਿੰਨੇ ਖੁਸ਼ ਹੋ ਜੀ?
ਬਹੁਤ ਬੁਰਾ ਹਾਲਤ ਹੈ ਜੀ, ਤੇ ਕਿੰਨੇ ਸਾਲਾਂ ਬਾਅਦ ਵਾਰੀ ਆਈ ਹੈ ਇਹਦੀ।
ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਖਾਸ ਤੌਰ ਤੇ ਵਿਧਾਇਕ ਕੁਲਵੰਤ ਸਿੰਘ ਦੀ ਗੱਲ ਕਰੀਏ।
ਜਿੰਨੇ ਇਲਾਕੇ ਦਾ ਕੰਮ ਕਰਾਂਗੇ, ਉਨੀ ਸਾਰੀ ਜਨਤਾ ਖੁਸ਼ ਹੋ ਰਹੀ ਹੈ ਜੀ ਹੁਣ।
ਦਸ ਫੁੱਟ ਦੀ ਜਗ੍ਹਾ ਹੁਣ ਇਹ ਅਠਾਰਾਂ ਫੁੱਟ ਚੌੜੀ ਹੈ ਜਿਹੜੀ ਸੜਕ ਬਣ ਰਹੀ ਆ, ਔਰ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ ਇਹ ਪੰਜ ਕਿਲੋਮੀਟਰ ਲੰਬੀ ਸੜਕ ਬਣ ਰਹੀ ਹੈ।
ਬਹੁਤ ਸਾਰੀ ਜਿਹੜੇ ਅ, ਕਿਸਾਨਾਂ ਨੇ ਮਤਲਬ ਜਗ੍ਹਾ ਵਾਹ ਲਈ ਆ, ਉਹਨਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀ ਦਿੱਕਤਾਂ ਸਾਹਮਣੇ ਆਉਂਦੀਆਂ।
ਨਹੀਂ, ਦੇਖੋ, ਕਿਸਾਨ ਸਿਆਣੇ ਨੇ, ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਜਿਨ੍ਹਾਂ ਨੇ ਵਾਹ ਲਈ ਹੈ ਉਹ ਛੱਡ ਦੇਣ ਤੇ ਛੱਡ ਕੇ ਸਗੋਂ ਮਿੱਟੀ ਆ ਪਾ ਦੇਣ, ਬਰਮ ਬਣਾ ਦੇਣ।
ਸਰ, ਕੇਂਦਰ ਸਰਕਾਰ ਨੇ ਪੈਸੇ ਵੀ ਰੋਕੇ, ਪਰ ਇਸ ਦੇ ਬਾਵਜੂਦ ਸਰਕਾਰ ਸੜਕਾਂ ਬਣਾ ਰਹੀ ਹੈ, ਕਿੱਡੀ ਕੁ ਵੱਡੀ ਪ੍ਰਾਪਤੀ ਮੰਨਦੇ?
ਹਜ਼ਾਰ ਕਰੋੜ ਰੁਪਏ ਲੱਗਣਾ, ਸਾਰੇ Punjab ਦੀਆਂ ਸੜਕਾਂ ਬਣ ਰਹੀਆਂ ਨੇ ਤੇ ਤਿੰਨ ਚਾਰ ਹਜ਼ਾਰ ਕਰੋੜ ਰੁਪਏ ਦਾ ਅਰੇਂਜਮੈਂਟ ਕਰਕੇ ਇਹ ਲੋਕਾਂ ਨੂੰ ਰਾਹਤ ਦਿੱਤੀ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਇਸ ਵਕਤ ਮੋਹਾਲੀ ਜ਼ਿਲ੍ਹੇ ਦੇ ਪਿੰਡ ਸੈਦਪੁਰ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ Punjab ਦੇ ਜਿਹੜੇ ਵੀ ਪਿੰਡ ਨੇ ਉਹਨਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਪਿੰਡਾਂ ਦੇ ਵਿੱਚ ਸੜਕਾਂ ਬਣਾਈਆਂ ਜਾ ਰਹੀਆਂ ਨੇ, ਪਿੰਡਾਂ ਦਾ ਵਿਕਾਸ ਹੈ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਜੇਕਰ ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਜਿੱਥੇ ਸ਼ਹਿਰ ਦੀ ਨੁਹਾਰ ਬਦਲੀ ਜਾ ਰਹੀ ਹੈ, ਉੱਥੇ ਹੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਵੀ ਸ਼ਹਿਰਾਂ ਤੋਂ ਪਿੱਛੇ ਨਹੀਂ ਰਹਿ ਰਹੇ, ਕਿਉਂਕਿ ਸ਼ਹਿਰਾਂ ਦੇ ਵਾਂਗ ਪਿੰਡਾਂ ਦੀ ਵੀ ਨੁਹਾਰ ਬਦਲ ਰਹੀ ਹੈ। ਪਿੰਡਾਂ ਦੇ ਵਿੱਚ ਸੜਕਾਂ ਬਣ ਰਹੀਆਂ ਨੇ, ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ, ਪਿੰਡਾਂ ਦੇ ਵਿੱਚ ਓਪਨ ਜਿਮ ਲੱਗ ਰਹੇ ਨੇ, ਨੌਜਵਾਨਾਂ ਦੇ ਲਈ ਸਟੇਡੀਅਮ ਬਣਾਏ ਜਾ ਰਹੇ ਨੇ। ਤਾਂ ਅਸੀਂ ਸੈਦਪੁਰ ਦੇ ਵਿੱਚ ਮੌਜੂਦ ਹਾਂ। ਸੈਦਪੁਰ ਦੇ ਵਿੱਚ ਅੱਜ ਨਵੀਂ ਸੜਕ ਹੈ ਜਿਹੜੀ ਬਣਾਈ ਜਾ ਰਹੀ ਹੈ, ਤਾਂ ਵਿਧਾਇਕ ਕੁਲਵੰਤ ਸਿੰਘ ਪਹੁੰਚ ਰਹੇ ਨੇ, ਉਹਨਾਂ ਵੱਲੋਂ ਨਵੀਆਂ ਸੜਕਾਂ ਦੇ ਉਦਘਾਟਨ ਕੀਤੇ ਜਾਣਗੇ। ਦੱਸ ਦਈਏ ਕਿ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਸਵਾੜਾ, ਸੈਦਪੁਰ, ਗਿੱਦੜਪੁਰ, ਚੰਡਿਆਲਾ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਣਾ। ਅਸੀਂ ਫਿਲਹਾਲ ਸੈਦਪੁਰ ਦੇ ਵਿੱਚ ਮੌਜੂਦ ਹਾਂ, ਦੇਖ ਸਕਦੇ ਹੋ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਤਾਂ ਅੱਜ ਇਸ ਪਿੰਡ ਦੇ ਵਿੱਚ ਇੱਕ ਨਵੀਂ ਸੜਕ ਹੈ ਜਿਹੜੀ ਬਣਨ ਜਾ ਰਹੀ ਹੈ, ਜਿਸ ਦਾ ਉਦਘਾਟਨ ਵਿਧਾਇਕ ਕੁਲਵੰਤ ਸਿੰਘ ਵੱਲੋਂ ਕੀਤਾ ਜਾਣਾ ਹੈ। ਤਾਂ ਅਸੀਂ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅਕਸਰ ਹੀ ਪਿੰਡਾਂ ਦੇ ਵਿੱਚ ਪਹਿਲਾਂ ਜਿਹੜੀਆਂ ਸੜਕਾਂ ਸਨ, ਸੜਕਾਂ ਖਸਤਾ ਹਾਲਤ ਦੇ ਵਿੱਚ ਸੀ, ਕਿਸੇ ਨੇ ਵੀ ਇਹਨਾਂ ਸੜਕਾਂ ਵੱਲ ਧਿਆਨ ਨਹੀਂ ਦਿੱਤਾ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਆਖਣਾ ਹੈ ਕਿ ਜਦੋਂ ਦੀ ਸਰਕਾਰ ਸੱਤਾ ਵਿੱਚ ਆਈ ਹੈ ਤਾਂ ਪਿੰਡਾਂ ਦੀ ਨੁਹਾਰ ਬਦਲ ਰਹੀ ਹੈ, ਸ਼ਹਿਰਾਂ ਨੂੰ ਸੁੰਦਰ ਬਣਾਇਆ ਜਾ ਰਿਹਾ ਹੈ। ਤਾਂ ਅੱਜ ਸੈਦਪੁਰ ਪਿੰਡ ਦੀ ਜਿਹੜੀ ਸੜਕ ਹੈ ਉਹ ਨਵੀਂ ਬਣਨ ਜਾ ਰਹੀ ਹੈ। ਤਾਂ ਨਵੇਂ ਸਾਲ ਦੀ ਆਮਦ ਤੇ ਪਿੰਡਾਂ ਨੂੰ ਵੱਡੀ ਸੁਗਾਤ ਹੈ ਜਿਹੜੀ ਵਿਧਾਇਕ ਕੁਲਵੰਤ ਸਿੰਘ ਵੱਲੋਂ ਦਿੱਤੀ ਜਾ ਰਹੀ ਹੈ। ਮੋਹਾਲੀ ਸ਼ਹਿਰ Punjab ਦਾ ਸਭ ਤੋਂ ਸੋਹਣਾ ਸ਼ਹਿਰ ਬਣ ਕੇ ਸਾਹਮਣੇ ਆ ਰਿਹਾ, ਤਾਂ ਪਿੰਡ ਵੀ ਪਿੱਛੇ ਨਹੀਂ ਰਹੇ, ਪਿੰਡ ਵੀ ਸੋਹਣੇ ਬਣ ਰਹੇ ਨੇ। ਖਾਸ ਤੌਰ ਤੇ ਜਦੋਂ ਪਿੰਡ ਦੇ ਵਿੱਚ ਆਪਾਂ ਐਂਟਰ ਹੁੰਨੇ ਆ, ਸਭ ਤੋਂ ਪਹਿਲਾਂ ਸੜਕ ਦੇਖੀ ਜਾਂਦੀ ਹੈ। ਆ ਸੜਕਾਂ ਦੇ ਵਿੱਚ ਖੱਡੇ ਹੁੰਦੇ ਨੇ, ਖਸਤਾ ਹਾਲਤ 'ਚ ਸੜਕਾਂ ਹੁੰਦੀਆਂ ਨੇ, ਹਾਦਸੇ ਹੁੰਦੇ ਨੇ। ਤਾਂ ਹੁਣ ਸਰਕਾਰ ਹੈ ਜਿਹੜੀ ਸੂਬੇ ਭਰ ਦੀਆਂ ਸੜਕਾਂ ਦੀ ਨੁਹਾਰ ਬਦਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅੱਜ ਪਿੰਡ ਵਾਸੀ ਇਕੱਠੇ ਹੋਏ ਨੇ ਕਿਉਂਕਿ ਇਹ ਸੈਦਪੁਰ ਪਿੰਡ ਦੇ ਵਿੱਚ ਸੜਕ ਦਾ ਕੰਮ ਸ਼ੁਰੂ ਹੋਣਾ ਹੈ, ਨਵੀਂ ਸੜਕ ਬਣਾਈ ਜਾ ਰਹੀ ਹੈ। ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ 'ਚ ਸੜਕ ਦਾ ਉਦਘਾਟਨ ਕੀਤਾ ਜਾਣਾ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ। ਕੀ ਨਾਮ ਬਾਪੂ ਜੀ?
ਸੁਰਜੀਤ ਸਿੰਘ ਹੈ ਜੀ, ਸਾਬਕਾ ਸਰਪੰਚ।
ਠੀਕ ਹੈ ਜੀ, ਤੇ ਸੜਕ ਬਣ ਰਹੀ ਹੈ ਅੱਜ ਪਿੰਡ 'ਚ, ਕਿੰਨੇ ਖੁਸ਼ ਹੋ ਜੀ?
ਸੜਕ ਅਠਾਰਾਂ ਫੁੱਟੀ ਬਣ ਰਹੀ ਜੀ ਇਹ।
ਠੀਕ ਹੈ ਜੀ।
ਹਾਂਜੀ, ਬਹੁਤ ਬੁਰਾ ਹਾਲਤ ਹੈ ਜੀ, ਤੇ ਕਿੰਨੇ ਸਾਲਾਂ ਬਾਅਦ ਵਾਰੀ ਆਈ ਹੈ ਇਹਦੀ।
ਹੂੰ ਠੀਕ ਹੈ।
ਹਾਂਜੀ, ਇਹ ਤਾਂ ਬਹੁਤ ਧੰਨਵਾਦ ਕਰਦੇ ਐਮ ਐਲ ਏ ਸਾਹਿਬ ਦਾ, ਜਿਹੜੇ ਸੜਕ ਦਾ ਕੰਮ ਸ਼ੁਰੂ ਹੋ ਜਾਵੇ ਅੱਜ।
ਠੀਕ ਹੈ।
ਹਾਂਜੀ,
ਪਹਿਲਾਂ ਕਿਸੇ ਸਰਕਾਰ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬਹੁਤ ਸਾਲ ਹੋ ਗਏ, ਪਹਿਲਾਂ ਨਹੀਂ ਧਿਆਨ ਦਿੱਤਾ, ਪਿਛਲੀਆਂ ਸਰਕਾਰਾਂ ਦੀ ਗੱਲ ਕਰਾਂ ਮੈਂ।
ਅੱਠ ਦਸ ਸਾਲ ਹੋ ਗਏ ਜਦ ਤੇ,
ਠੀਕ ਹੈ।
ਅੱਠ ਸਾਲ ਦੋ ਟਰਮਾਂ ਲੰਘ ਲਈਆਂ ਪਹਿਲਾਂ। ਹਾਂਜੀ,
ਕਿਵੇਂ ਦੇਖਦੇ ਹੋ ਜੀ ਸਰਕਾਰ ਦੀ ਕਾਰਗੁਜ਼ਾਰੀ, ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਖਾਸ ਤੌਰ ਤੇ ਵਿਧਾਇਕ ਕੁਲਵੰਤ ਸਿੰਘ ਦੀ ਗੱਲ ਕਰੀਏ?
ਜਿੰਨੇ ਇਲਾਕੇ ਦਾ ਕੰਮ ਕਰਾਂਗੇ ਉਨੀ ਸਾਰੀ ਜਨਤਾ ਖੁਸ਼ ਹੋ ਰਹੀ ਹੈ ਜੀ ਹੁਣ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਜਵੀਰ ਸਿੰਘ ਜੀ।
ਨੌਜਵਾਨ ਹੋ, ਕਿਵੇਂ ਲੱਗਦਾ ਸੜਕ ਬਣ ਜੂਗੀ ਹੁਣ ਪਿੰਡ 'ਚ? ਰਿਸ਼ਤੇਦਾਰ ਪਹਿਲਾਂ ਕਹਿੰਦੇ ਆਉਂਦੇ ਨਹੀਂ ਸੀਗੇ ਵੀ ਸੜਕ ਟੁੱਟੀ ਹੋਈ ਹੈ, ਕਾਹਨੂੰ ਜਾਣਾ, ਹੁਣ ਆਇਆ ਕਰਨਗੇ ਰਿਸ਼ਤੇਦਾਰ?
ਹਾਂਜੀ ਹਾਂਜੀ, ਜ਼ਰੂਰ ਆਇਆ ਕਰਨਗੇ ਜੀ।
ਠੀਕ ਹੈ, ਖੁਸ਼ ਹੋ?
ਬਹੁਤ ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ।
ਹੋਰ ਪਿੰਡ ਦੇ ਵਿੱਚ ਕੀ ਕੀ ਚਾਹੁੰਦੇ ਹੋ ਵੀ ਜਿਹੜਾ ਕੁਝ ਹੋਣਾ ਚਾਹੀਦਾ, ਜਿਵੇਂ ਨੌਜਵਾਨਾਂ ਦੇ ਲਈ ਸਟੇਡੀਅਮ ਵੀ ਬਣਾਏ ਜਾ ਰਹੇ ਨੇ, ਓਪਨ ਜਿਮ ਵੀ ਬਣ ਰਹੇ ਨੇ?
ਇੱਕ ਤਾਂ ਇਹ ਸਾਡੇ ਪਾਰਕ ਦਾ ਬੜਾ ਇਸ਼ੂ ਹੈ, ਟਰਾਂਸਫਾਰਮ ਦਾ, ਇਹ ਚੇਂਜ ਹੋਣਾ ਚਾਹੀਦਾ। ਉਰੇ ਸਟੂਡੈਂਟ ਬੜੇ ਖੇਡਦੇ ਆ, ਜਵਾਕ ਬਹੁਤ ਖੇਡਦੇ ਆ।
ਠੀਕ ਹੈ।
ਅਤੇ ਹੋਰ ਦੋ ਤਿੰਨ ਇਸ਼ੂਜ਼ ਹੈਗੇ ਆ ਪਿੰਡ ਦੇ, ਉਹ ਵੀ ਰਿਜ਼ੋਲਵ ਹੋਣੇ ਚਾਹੀਦੇ ਆ।
ਹੂੰ ਠੀਕ ਹੈ।
ਤਾਂ ਫਰਮੀ ਦਾ ਇਸ਼ੂ ਹੈ ਸਾਡੇ ਅਤੇ ਹੋਰ ਹੈਗੇ ਗਰਾਊਂਡ ਦੇ ਇਸ਼ੂ ਹੈ।
ਵੋਟਾਂ ਵੀ ਨੇੜੇ ਆ ਰਹੀਆਂ ਨੇ ਦੋ ਹਜ਼ਾਰ ਸਤਾਈ ਦੀਆਂ, ਜਿਵੇਂ ਵਿਧਾਇਕ ਸਾਹਿਬ ਵੱਲੋਂ ਕੰਮ ਕੀਤੇ ਜਾ ਰਹੇ ਨੇ, ਫਿਰ ਨਾਲ ਖੜੇ ਹੋ ਵਿਧਾਇਕ ਸਾਹਿਬ ਦੇ, ਵੋਟਾਂ ਪਾਉਂਗੇ?
ਜੇ ਕੰਮ ਹੋਣਗੇ ਜ਼ਰੂਰ ਪਾਵਾਂਗੇ। ਹਾਂਜੀ ਹਾਂਜੀ।
ਸਾਡੀਆਂ ਮਾਵਾਂ ਭੈਣਾਂ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ, ਸੜਕ ਬਣ ਰਹੀ ਹੈ ਜੀ ਪਿੰਡ ਦੇ ਵਿੱਚ, ਪਹਿਲਾਂ ਕਿੰਨੇ ਕੁ ਹਾਲਾਤ ਖਰਾਬ ਸੀ ਇਹ ਸੜਕਾਂ ਦੀ, ਮੈਂ ਗੱਲ ਕਰਾਂ ਜੀ?
ਬਹੁਤ ਖਰਾਬ ਹੈ, ਬਹੁਤ ਦੇਰ ਤੋਂ ਬਣੀ ਹੋਣੀ ਸਾਰੇ ਸੜਕ ਤਾਂ ਹੀ।
ਅੱਛਾ ਜੀ, ਤੇ ਵਿਧਾਇਕ ਨੂੰ ਤੁਸੀਂ ਮਿਲਦੇ ਸੀ ਜਾ ਕੇ, ਤੁਹਾਡੇ ਹਲਕੇ ਦੇ ਵਿਧਾਇਕ ਨੇ?
ਹਾਂਜੀ, ਬਸ ਖੁਸ਼ ਹਾਂ। ਹਾਂਜੀ ਸਰ, ਦੋ ਤਿੰਨ ਵਾਰ ਮਿਲੇ, ਕਹਿ ਕੇ ਵੀ ਗਏ ਤੋਂ ਪਹਿਲਾਂ ਵੀ ਬਣਾਉਂਗੇ ਹੀ, ਹੁਣ ਅੱਜ ਟਾਈਮ ਆਇਆ, ਦੇਖਦੇ ਹਾਂ ਹੁਣ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਠੀਕ ਹੈ,
ਹਾਂਜੀ ਸਰ, ਓਕੇ।
ਠੀਕ ਹੈ। ਤੇ ਕੋਈ ਪਲੇ ਗਰਾਊਂਡ, ਜਿਵੇਂ ਖੇਡਾਂ ਨੌਜਵਾਨ ਨੇ, ਬੱਚੇ ਨੇ ਖੇਡਾਂ, ਉਹ ਵੀ ਬਣ ਰਹੇ ਨੇ?
ਬਣਨਾ ਬਣ ਰਿਹਾ ਜੀ ਗਰਾਊਂਡ ਤਾਂ ਜੀ। ਹਾਂਜੀ, ਬੱਚਿਆਂ ਵਾਸਤੇ ਹੋਰ ਵੀ ਸਹੂਲਤਾਂ ਹੋਣੀਆਂ ਚਾਹੀਦੀਆਂ, ਓਪਨ ਜਿੰਮ ਹੋਵੇ ਪਿੰਡ 'ਚ, ਵਧੀਆ ਗੱਲ ਹੈ। ਹਾਂ,
ਕਿੰਨਾ ਟਾਈਮ ਹੋ ਗਿਆ ਸੀ ਵੀ ਇਹ ਸੜਕਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਪਿਛਲੀਆਂ ਸਰਕਾਰਾਂ ਵੱਲੋਂ?
ਬਹੁਤ ਦੇਰ ਹੋ ਗਈ ਬਣੀ ਹੋਣੀ ਹੈ ਤਾਂ ਸੜਕ ਹੀ, ਕਾਫੀ ਦੇਰ ਹੋ ਗਈ ਸਰ। ਹਾਂਜੀ ਹਾਂਜੀ।
ਤਾਂ ਪਿੰਡ ਵਾਸੀ ਨੇ ਜਿਹੜੇ ਖੁਸ਼ ਨਜ਼ਰ ਆ ਰਹੇ ਨੇ। ਪਿੰਡ ਵਾਸੀਆਂ ਦਾ ਆਖਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਇਹਨਾਂ ਸੜਕਾਂ ਵੱਲ ਹਾਂ ਧਿਆਨ ਨਹੀਂ ਦਿੱਤਾ ਗਿਆ। ਤਾਂ ਸਾਡੇ ਨਾਲ ਪਿੰਡ ਦੇ ਹਾਂ ਵਸਨੀਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਜਾਰੀ ਰਹੂਗੀ। ਹਾਂਜੀ, ਕੀ ਨਾਮ ਵੀਰ ਜੀ?
ਨਰਿੰਦਰ ਸਿੰਘ ਸੋਨੀ, ਸਰਪੰਚ ਜੀ ਸੈਦਪੁਰ ਤੋਂ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ? ਲਗਾਤਾਰ ਪਿੰਡਾਂ ਦਾ ਵੀ ਵਿਕਾਸ ਹੋ ਰਿਹਾ। ਹੁਣ ਪਹਿਲਾਂ ਪਿੰਡਾਂ ਜਿਹੜੇ ਨੇ ਪਿੰਡ ਉਹ ਵਿਕਾਸ ਦੇ ਪੱਖੋਂ ਪਛੜ ਜਾਂਦੇ ਸੀ, ਸ਼ਹਿਰਾਂ ਵੱਲ ਹੀ ਧਿਆਨ ਦਿੱਤਾ ਜਾਂਦਾ ਸੀ, ਪਰ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿੰਨੇ ਨੰਬਰ ਦੋਗੇ?
ਨਹੀਂ, ਹੁਣ ਬਹੁਤ ਵਧੀਆ, ਕੁਲਵੰਤ ਸਿੰਘ ਐਮ ਐਲ ਏ ਸਾਹਿਬ ਸਾਡਾ ਹਲਕੇ ਦਾ ਬਹੁਤ ਵਧੀਆ ਸੁਧਾਰ ਕਰ ਰਹੇ ਨੇ ਜੀ, ਅਤੇ ਸਾਡੇ ਪਲੇਗਰਾਊਂਡ ਵੀ ਬਣ ਰਿਹਾ ਜੀ, ਅਤੇ ਸਕੂਲ ਦਾ ਆਪਣਾ ਆਪਣੀ ਕਿਚਨ ਦਾ ਜੀ, ਸਕੂਲ ਦਾ ਕੰਮ ਚੱਲ ਰਿਹਾ ਆਪਣਾ, ਅਤੇ ਆਪਣਾ ਸਕੂਲ 'ਚ ਪੰਚਾਇਤ ਘਰ ਦਾ ਵੀ ਆਪਣਾ ਲੱਗਿਆ। ਬਾਕੀ ਹੁਣ ਸਭ ਤੋਂ ਵੱਡਾ ਸਾਡਾ ਰੋਡ ਦਾ ਮਸਲਾ ਸੀ ਜੀ। ਸਰਦਾਰ ਕੁਲਵੰਤ ਸਿੰਘ ਐਮ ਐਲ ਏ ਸਾਹਿਬ ਸਾਡਾ ਸਭ ਤੋਂ ਵੱਡਾ ਇਹ ਅਠਾਰਾਂ ਫੁੱਟੀ ਰੋਡ ਕਰਕੇ ਪਿੰਡ ਦਾ ਗੰਦ ਕੱਢ ਰਹੇ ਜੀ, ਸੁਆੜੇ ਤੋਂ ਲੈ ਕੇ ਚੜਿਆਲੇ ਤੱਕ ਦਾ ਜੀ।
ਠੀਕ ਹੈ,
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ।
ਠੀਕ ਹੈ। ਤਾਂ ਸੈਦਪੁਰ ਦੇ ਵਿੱਚ ਅਸੀਂ ਮੌਜੂਦ ਸੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵਿਧਾਇਕ ਕੁਲਵੰਤ ਸਿੰਘ ਪਹੁੰਚ ਚੁੱਕੇ ਨੇ। ਤਾਂ ਲਗਾਤਾਰ ਵਿਧਾਇਕ ਕੁਲਵੰਤ ਸਿੰਘ ਸਵੇਰ ਤੋਂ ਲੈ ਕੇ ਰਾਤ ਭਰ ਤੱਕ ਪਿੰਡਾਂ ਦੇ ਵਿੱਚ ਜਾਂਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ। ਉੱਥੇ ਹੀ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਨੇ ਜਿਹੜੇ ਉਹਨਾਂ ਨੂੰ ਵੀ ਨੇਪਰੇ ਚਾੜਿਆ ਜਾ ਰਿਹਾ ਹੈ। ਤਾਂ ਸੈਦਪੁਰ ਪਿੰਡ ਤੋਂ ਨਵੀਂ ਸੜਕ ਜਿਹੜੀ ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ। ਵਿਧਾਇਕ ਕੁਲਵੰਤ ਸਿੰਘ ਦਾ ਪਿੰਡ ਵਾਸੀਆਂ ਵੱਲੋਂ ਹੁਣ ਦੇਖ ਸਕਦੇ ਹੋ ਤੁਸੀਂ ਸਨਮਾਨ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਜਿੱਥੇ ਮੋਹਾਲੀ ਸ਼ਹਿਰ ਦੀ ਨੁਹਾਰ ਬਦਲਦੇ ਨਜ਼ਰ ਆ ਰਹੇ ਨੇ ਵਿਧਾਇਕ ਕੁਲਵੰਤ ਸਿੰਘ, ਉੱਥੇ ਹੀ ਪਿੰਡਾਂ ਵੱਲ ਵੀ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਜਿੰਮ ਬਣਾਏ ਜਾ ਰਹੇ ਨੇ, ਸਟੇਡੀਅਮ ਬਣਾਏ ਜਾ ਰਹੇ ਨੇ ਤੇ ਕਈ ਤਰ੍ਹਾਂ ਦਾ ਹੋਰ ਵਿਕਾਸ ਹੈ ਜਿਹੜਾ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਹੁਣ ਮੋਹਾਲੀ ਜ਼ਿਲ੍ਹੇ ਦੇ ਪਿੰਡ ਵੀ ਸੁੰਦਰ ਬਣਾਏ ਜਾ ਰਹੇ ਨੇ। ਤਾਂ ਇਹ ਸੈਦਪੁਰ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਸੈਦਪੁਰ ਦੇ ਲੋਕਾਂ ਨੂੰ ਨਵੀਂ ਸੜਕ ਹੈ ਜਿਹੜੀ ਮਿਲਣ ਜਾ ਰਹੀ ਹੈ। ਇਸ ਸੜਕ ਦਾ ਉਦਘਾਟਨ ਹੈ ਜਿਹੜਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਰੱਖਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਸੀਂ ਸੈਦਪੁਰ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਵਿਧਾਇਕ ਕੁਲਵੰਤ ਸਿੰਘ ਪਹੁੰਚ ਚੁੱਕੇ ਨੇ। ਸਾਰਾ ਪਿੰਡ ਹੈ ਜਿਹੜਾ ਇਕੱਠਾ ਨਜ਼ਰ ਆ ਰਿਹਾ ਹੈ। ਪਿੰਡ ਦੇ ਲੋਕ ਅੱਜ ਖੁਸ਼ ਨੇ, ਕਿਉਂਕਿ ਬਹੁਤ ਸਾਲਾਂ ਇਹ ਮੰਗ ਸੀ ਕਿ ਪਿੰਡ ਸੈਦਪੁਰ ਦੇ ਵਿੱਚ ਨਵੀਂ ਸੜਕ ਬਣਾਈ ਜਾਵੇ, ਕਿਉਂਕਿ ਜਿਹੜੀ ਸੜਕ ਸੀ ਇੱਥੇ ਉਹ ਖਸਤਾ ਹਾਲਤ ਦੇ ਵਿੱਚ ਸੀ, ਟੋਏ ਪਏ ਹੋਏ ਸੀ, ਕਾਫੀ ਉਰੇ ਹਾਦਸੇ ਵੀ ਹੁੰਦੇ ਸੀ। ਤਾਂ ਹੁਣ ਲੋਕਾਂ ਦੀ ਇਹ ਮੰਗ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਨਵੇਂ ਸਾਲ ਦੀ ਆਮਦ ਉੱਤੇ ਇੱਕ ਵੱਡਾ ਤੋਹਫਾ ਜਿਹੜਾ ਕਹਿ ਸਕਦੇ ਹਾਂ ਆ ਮੋਹਾਲੀ ਦੇ ਪਿੰਡ ਸੈਦਪੁਰ ਨੂੰ ਦਿੱਤਾ ਜਾ ਰਿਹਾ ਹੈ। ਹਾਂ, ਵਿਧਾਇਕ ਕੁਲਵੰਤ ਸਿੰਘ ਮੋਹਾਲੀ ਦੇ ਪਿੰਡ ਨੇ ਜਿਹੜੇ ਉਹਨਾਂ ਦੀ ਨੁਹਾਰ ਬਦਲ ਰਹੇ ਨੇ, ਜਿੱਥੇ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਬਣਾ ਰਹੇ ਬਣਾਏ ਜਾ ਰਹੇ ਨੇ, ਜਿੰਮ ਬਣ ਰਹੇ ਨੇ, ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ, ਉੱਥੇ ਹੀ ਪਿੰਡਾਂ ਦੀਆਂ ਸੜਕਾਂ ਵੱਲ ਵੀ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾ ਰਿਹਾ ਹੈ। ਹਾਲਾਂਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਰੂਰਲ ਫੰਡ ਉਹ ਰੋਕਿਆ ਹੋਇਆ, ਪਰ ਇਸ ਦੇ ਬਾਵਜੂਦ Punjab ਸਰਕਾਰ ਆਪਣੇ ਫੰਡ ਵਿੱਚੋਂ ਪੈਸੇ ਇਕੱਤਰ ਕਰਕੇ ਇਹਨਾਂ ਸੜਕਾਂ ਦੀ ਨੁਹਾਰ ਬਦਲ ਰਹੀ ਹੈ, ਕਿਉਂਕਿ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਕੇਂਦਰ ਸਰਕਾਰ ਸਹਿਯੋਗ ਕਰੇ, ਪਰ ਕੇਂਦਰ ਸਰਕਾਰ ਵੱਲੋਂ ਜਿਹੜਾ ਫੰਡ ਹੈ, ਰੂਰਲ ਫੰਡ ਜਿਹਨੂੰ ਆਪਾਂ ਕਹਿ ਦਈਏ, ਆਰ ਡੀ ਐਫ ਦਾ ਫੰਡ ਰੋਕਿਆ ਪਿਆ। ਇਸ ਦੇ ਬਾਵਜੂਦ ਸੀ ਐਮ ਮਾਨ ਵੱਲੋਂ ਖਜ਼ਾਨੇ ਦੇ ਵਿੱਚੋਂ ਪੈਸੇ ਕੱਢ ਕੇ ਇਹਨਾਂ ਸੜਕਾਂ ਵੱਲ ਲਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ Punjab ਭਰ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਪਿੰਡਾਂ ਦੀਆਂ ਹੁਣ ਸੜਕਾਂ ਵੀ ਸ਼ਹਿਰਾਂ ਦੀਆਂ ਸੜਕਾਂ ਵਾਂਗ ਚਮਕਦੀਆਂ ਨਜ਼ਰ ਆਉਂਦੀਆਂ ਨੇ। ਤਾਂ ਵਿਧਾਇਕ ਕੁਲਵੰਤ ਸਿੰਘ ਸੈਦਪੁਰ ਵਿੱਚ ਪਹੁੰਚ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਹੁਣ ਇਹ ਉਦਘਾਟਨ ਜਿਹੜਾ ਕਰ ਦਿੱਤਾ ਗਿਆ। ਤਾਂ ਇਹ ਨਵੀਂ ਸੜਕ ਦਾ ਉਦਘਾਟਨ ਜਿਹੜਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਆ ਕੀਤਾ ਗਿਆ।
ਦੇਖੋ, ਤੁਸੀਂ ਦੇਖਦੇ ਆ ਪਿੰਡ ਦੇ ਵਿੱਚ ਮੇਲੇ ਵਾਲਾ ਮਾਹੌਲ ਆ, ਚਾਰੇ ਪਾਸੇ ਲੋਕ ਦਿਖ ਰਹੇ ਨੇ, ਸਾਰੇ ਪਿੰਡਾਂ 'ਚੋਂ ਆਏ ਹੋਏ ਨੇ ਮੈਂ ਉਹਦਾ ਧੰਨਵਾਦ ਵੀ ਕੀਤਾ ਤੇ ਨਾਲ ਮੈਂ ਮਾਫੀ ਮੰਗੀ ਆ, ਵਧਾਈ ਵੀ ਦਿੱਤੀ ਆ। ਮਾਫੀ ਇਸ ਕਰਕੇ ਮੰਗੀ ਆ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ, ਔਰ ਵਧਾਈ ਇਸ ਕਰਕੇ ਵੀ ਇਹ ਸੜਕ ਆ ਜਿਹੜੀ ਭਾਵੇਂ ਲੇਟ ਹੋਇਆ ਪਰ ਮਤਲਬ ਸਿੱਕੇਬੰਦ ਚੀਜ਼ ਆ ਜਿਹੜੀ ਬਣੂਗੀ। ਪਹਿਲਾਂ ਇਹ ਦਸ ਫੁੱਟ ਚੌੜੀ ਸੀ, ਦਸ ਫੁੱਟ ਦੀ ਜਗ੍ਹਾ ਹੁਣ ਇਹ ਅਠਾਰਾਂ ਫੁੱਟ ਚੌੜੀ ਹੈ ਜਿਹੜੀ ਸੜਕ ਬਣ ਰਹੀ ਆ, ਔਰ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ ਇਹ ਪੰਜ ਕਿਲੋਮੀਟਰ ਲੰਬੀ ਸੜਕ ਬਣ ਰਹੀ ਹੈ, ਜਿਹਦੇ ਵਿੱਚੋਂ ਇੱਕ ਕਿਲੋਮੀਟਰ ਪੇਵਰ ਬਲੋਕ ਲੱਗਣੇ ਨੇ ਹੈਵੀ ਡਿਊਟੀ ਤੇ ਚਾਰ ਕਿਲੋਮੀਟਰ ਸੜਕ ਆ ਜਿਹੜੀ ਇਹ ਲੁੱਕ ਦੇ ਨਾਲ ਬਣਨੀ ਆ। ਤੇ ਇਹ ਤਿੰਨ ਕਰੋੜ ਦੀ ਲਾਗਤ ਨਾਲ ਬਣਨ ਵਾਲੀ ਸੜਕ ਆ ਜਿਹੜੀ, ਇਹਦੇ ਵਿੱਚ ਮਤਲਬ ਪੰਜ ਸਾਲ ਦੀ ਮੇਨਟੇਨੈਂਸ ਆ ਜਿਹੜੀ ਉਹ ਵੀ ਵਿੱਚ ਆ, ਠੇਕੇਦਾਰ ਨੇ ਕਰਨੀ ਆ। ਪੰਜ ਸਾਲ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹ ਠੇਕੇਦਾਰ ਉਹਦੀ ਜ਼ਿੰਮੇਵਾਰ ਹੋਊਗਾ, ਉਹ ਵੀ ਐਸਟੀਮੇਟ ਦੇ ਵਿੱਚ ਹੀ ਪਾਈ ਹੋਈ ਆ। ਤੋ ਇਹ ਸੜਕ ਅੱਜ ਅੱਜ ਹੀ ਜਿਹੜੀ ਇਹ ਸ਼ੁਰੂ ਹੋ ਚੁੱਕੀ ਆ, ਮਸ਼ੀਨਰੀ ਆ ਗਈ ਆ, ਲੇਬਰ ਆ ਗਈ ਆ ਤੇ ਪੱਥਰ ਆਇਆ ਪਿਆ, ਤੇ ਛੇ ਮਹੀਨੇ ਦੇ ਵਿੱਚ ਵਿੱਚ ਇਹ ਸੜਕ ਬਣਾ ਕੇ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਊਗੀ।
ਅਠਾਰਾਂ ਫੁੱਟ ਜਗ੍ਹਾ ਹੈਗੀ ਆ ਇਹ,
ਇੱਕ ਸਰ ਕੇਂਦਰ ਵੱਲੋਂ
ਹਾਂਜੀ,
ਜਿੱਦਾਂ ਮਤਲਬ ਬਹੁਤ ਸਾਰੀ ਜਿਹੜੇ ਕਿਸਾਨਾਂ ਨੇ ਮਤਲਬ ਜਗ੍ਹਾ ਵਾਹ ਲਈ ਆ, ਉਹਨਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਸਾਹਮਣੇ ਆਉਣਗੀਆਂ।
ਨਹੀਂ ਦੇਖੋ ਕਿਸਾਨ ਸਿਆਣੇ ਨੇ, ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਵੀ ਜਿਨ੍ਹਾਂ ਨੇ ਵਾਹ ਲਈ ਹੈ ਉਹ ਛੱਡ ਦੇਣ ਤੇ ਛੱਡ ਕੇ ਸਗੋਂ ਮਿੱਟੀ ਆ ਪਾ ਦੇਣ, ਬਰਮ ਬਣਾ ਦੇਣ, ਕਿਉਂਕਿ ਉਹ ਬਰਮ ਦੀ ਜਿਹੜੀ ਮਿੱਟੀ ਆ ਉਹ ਇਹਨਾਂ ਨੇ ਪਾਉਣੀ ਹੁੰਦੀ ਹੈ ਜਿਨ੍ਹਾਂ ਨੇ ਮਿੱਟੀ ਉਹ ਮਤਲਬ ਚੁੱਕੀ ਆ ਜਾਂ ਵਿੱਚ ਮਿਲਾਈ ਆ। ਤੋ ਇਸ ਕਰਕੇ ਉਹ ਬਹੁਤ ਜਲਦੀ ਮੇਰੇ ਖਿਆਲ ਸਹਿਯੋਗ ਦੇਣਗੇ, ਕਿਉਂਕਿ ਉਹਨਾਂ ਦੇ ਖੇਤਾਂ ਨੂੰ ਜਿਹੜੀ ਸੜਕ ਲੱਗਦੀ ਹੈ, ਜਿੰਨੀ ਚੌੜੀ ਸੜਕ ਲੱਗੂਗੀ ਉਹਨਾਂ ਦੀ ਜਿਹੜੀ ਜ਼ਮੀਨਾਂ ਦੀਆਂ ਕੀਮਤਾਂ ਨੇ ਉਹ ਉਨੀਆਂ ਹੀ ਵਧਣਗੀਆਂ, ਤੇ ਮੈਨੂੰ ਇਹ ਲੱਗਦਾ ਵੀ ਉਹ ਸਹਿਯੋਗ ਦੇਣਗੇ ਤੇ ਬਰਮ ਤੇ ਮਿੱਟੀ ਪਾ ਦੇਣਗੇ, ਛੱਡ ਦੇਣਗੇ।
ਤੇ ਹਲਕੇ 'ਚ ਕਿੰਨੀਆਂ ਸੜਕਾਂ ਹੁਣ ਤੱਕ ਬਣ ਚੁੱਕੀਆਂ ਨੇ? ਕੋਈ ਚਾਰ ਸਾਲ ਦਾ ਕਾਰਜਕਾਲ ਆ ਜਿਹੜਾ ਪੂਰਾ ਹੋ ਚੁੱਕਿਆ।
ਸ ਹਲਕੇ ਦੇ ਵਿੱਚ ਹੁਣ ਇਸ ਵਕਤ ਜਿਹੜੀਆਂ ਨੇ ਪੰਦਰਾਂ ਸੜਕਾਂ ਬਣ ਰਹੀਆਂ ਨੇ ਤੇ ਤੇਈ ਸੜਕਾਂ ਦੇ ਟੈਂਡਰ ਹੋ ਚੁੱਕੇ ਨੇ, ਤੇ ਇਹਨਾਂ ਸੜਕਾਂ ਬਣਨ ਤੋਂ ਬਾਅਦ ਮੇਰੇ ਹਲਕੇ ਦੇ ਵਿੱਚ ਕੋਈ ਇੱਕ ਵੀ ਸੜਕ ਐਸੀ ਨਹੀਂ ਰਹਿਣੀ ਜਿਹੜੀ ਮਤਲਬ ਖਰਾਬ ਹੋਵੇ, ਟੁੱਟੀ ਹੋਵੇ ਜਾਂ ਨਾ ਬਣੀ ਹੋਵੇ।
ਸਰ ਕੇਂਦਰ ਸਰਕਾਰ ਨੇ ਪੈਸੇ ਵੀ ਰੋਕੇ, ਪਰ ਇਸ ਦੇ ਬਾਵਜੂਦ ਸਰਕਾਰ ਸੜਕਾਂ ਬਣਾ ਰਹੀ ਹੈ, ਕਿੱਡੀ ਕੁ ਵੱਡੀ ਪ੍ਰਾਪਤੀ ਮੰਨਦੇ ਹੋ ਸਰਕਾਰ?
ਦੇਖੋ, ਮੈਂ ਇਹ ਕ੍ਰੈਡਿਟ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਦਿੰਦਾ ਵੀ ਉਹਨਾਂ ਨੇ ਬਾਵਜੂਦ ਇਸ ਗੱਲ ਦੇ ਬਈ ਪੈਸੇ ਸੈਂਟਰ ਸਰਕਾਰ ਨੇ ਦਿੱਤੇ ਨਹੀਂ, ਤਾਂ ਇਹ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਅਰੇਂਜ ਕਰਕੇ ਦੋ ਤਿੰਨ ਚਾਰ ਹਜ਼ਾਰ ਕਰੋੜ ਰੁਪਏ ਲੱਗਣਾ, ਸਾਰੇ Punjab ਦੀਆਂ ਸੜਕਾਂ ਬਣ ਰਹੀਆਂ ਨੇ ਤੇ ਤਿੰਨ ਚਾਰ ਹਜ਼ਾਰ ਕਰੋੜ ਰੁਪਏ ਦਾ ਅਰੇਂਜਮੈਂਟ ਕਰਕੇ ਇਹ ਲੋਕਾਂ ਨੂੰ ਰਾਹਤ ਦਿੱਤੀ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਇੱਕ ਸਿਹਤ ਵੀ
ਮਤਲਬ ਇਹਦੇ ਵਿੱਚ ਆਰ ਡੀ ਐਫ ਦਾ ਫੰਡ ਨਹੀਂ ਲੱਗਿਆ ਹੈਗਾ?
ਹੈ ਨਹੀਂ ਜੀ, ਇਹਦੇ ਵਿੱਚ ਆਰ ਡੀ ਐਫ ਦਾ ਫੰਡ ਨਹੀਂ ਲੱਗਿਆ ਹੈ।
ਇੱਕ ਸਿਹਤ ਬੀਮਾ ਯੋਜਨਾ ਸਰ ਅੱਜ ਸ਼ੁਰੂ ਹੋ ਰਹੀ ਹੈ, ਕਿੱਡੇ ਕੁ ਵੱਡੀ ਗੱਲ ਹੈਗੀ Punjab ਦੇ ਲੋਕਾਂ ਲਈ? ਕਿੰਨੀ ਗੱਲ ਜ਼ਰੂਰੀ
ਮੈਂ ਤਾਂ ਕਹਿੰਦਾ ਵੀ Punjab ਦੇ ਲੋਕਾਂ ਲਈ ਵੱਡੀ ਗੱਲ ਹੈ ਇਹ ਤੇ ਹਿੰਦੁਸਤਾਨ ਦੇ ਜਿਹੜੇ ਭਾਰਤ ਦੇ ਲੋਕ ਨੇ ਉਹਨਾਂ ਦੀ ਇੱਕ ਅਲੱਗ ਗੱਲ ਹੋਣ ਜਾ ਰਹੀ ਹੈ ਵੀ ਦਸ ਲੱਖ ਦੀ ਬੀਮਾ ਯੋਜਨਾ ਪਰ ਪਰਿਵਾਰ ਨੂੰ ਜਿਹੜੀ ਇਹ ਦਿੱਤੀ ਜਾ ਰਹੀ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਕਨਵੀਨਰ ਨੇ ਮਾਨਯੋਗ, ਉਹ ਅੱਜ ਸ਼ੁਰੂਆਤ ਕਰਨਗੇ ਤੇ ਹਰ ਇੱਕ ਪਰਿਵਾਰ ਨੂੰ ਕਾਰਡ ਦਿੱਤੇ ਜਾਣਗੇ ਮੈਂਬਰ ਨੂੰ, ਤੇ ਚਾਰ ਸੌ ਦੇ ਕਰੀਬ ਹਸਪੀਟਲ ਨੇ ਜਿਹੜੇ ਉਹ ਵੀ ਆਇਡੈਂਟੀਫਾਈ ਕਰ ਲਏ ਗਏ ਨੇ, ਤੇ ਉਹਨਾਂ ਹਸਪੀਟਲਾਂ ਜਾ ਕੇ ਤੁਸੀਂ ਕਾਰਡ ਦਿਖਾਓਗੇ ਤੇ ਤੁਹਾਡਾ ਇਲਾਜ ਆ ਜਿਹੜਾ ਉਹ ਬਕਾਇਦਾ ਤੌਰ ਤੇ ਫ੍ਰੀ ਹੋਊਗਾ।
ਅੱਛਾ, ਸੈਕਟਰ ਇਕਹੱਤਰ ਦੇ ਵਿੱਚ ਜਿਹੜਾ ਨਵੀਆਂ ਪਾਈਪਲਾਈਨ ਵਾਲਾ ਜਿਹੜਾ ਬਰਸਾਤੀ ਪਾਣੀ ਦੀ ਨਿਕਾਸੀ ਲਈ ਜਿਹੜਾ ਪ੍ਰੋਜੈਕਟ ਜਿਹੜਾ ਪਾਸ ਹੋਇਆ, ਉਹਦੇ ਵਿੱਚ ਡਿਪਟੀ ਮੇਅਰ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਸਥਾਨਕ ਸਰਕਾਰਾਂ ਵਿਭਾਗ ਦੇ ਧੰਨਵਾਦ ਹਾਂ, ਪਰ ਸਰਕਾਰ ਦਾ ਉਹਨਾਂ ਨੇ ਨਾਂ ਨਹੀਂ ਲਿਆ, ਨਾ ਹਲਕੇ ਦੇ ਵਿਧਾਇਕ ਦਾ।
ਦੇਖੋ, ਗੱਲ ਇਹ ਆ ਵੀ ਲੋਕ ਜਾਣਦੇ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਮੋਹਾਲੀ ਦੇ ਲੋਕ ਸਿਆਣੇ, Punjab ਦੇ ਲੋਕ ਪੜ੍ਹੇ ਲਿਖੇ ਨੇ, ਕੌਣ ਕੀ ਕਰ ਰਿਹਾ ਇਹ ਦੱਸਣ ਦੀ ਲੋੜ ਨਹੀਂ ਹੈਗੀ। ਸਰਕਾਰ ਤੋਂ ਬਿਨਾਂ ਐਡੇ ਵੱਡੇ ਪ੍ਰੋਜੈਕਟ ਪਾਸ ਨਹੀਂ ਹੋ ਰਹੇ। ਸਾਡੇ ਕੋਲ ਤਾਂ ਸਬੂਤ ਆ, ਮੈਂ ਕਰਾਇਆ, ਮੈਨੂੰ ਪਤਾ ਵੀ ਕਿੱਦਾਂ ਕਰਾਇਆ। ਉਹਨਾਂ ਦਾ ਇਹ ਵੀ ਨਹੀਂ ਪਤਾ ਹੋਣਾ ਵੀ ਲਾਈਨ ਲਾਣੀ ਕਿੱਥੇ ਕਿੱਥੇ ਨੂੰ ਆ। ਤੇ ਇਸ ਕਰਕੇ ਝੂਠ ਦੀ ਜਿਹੜੀ ਰਾਜਨੀਤੀ ਹੈ ਛੱਡਣੀ ਚਾਹੀਦੀ ਹੈ। ਤੁਹਾਡੇ ਸਾਹਮਣੇ ਆ ਸਾਡੇ ਸਾਬਕਾ ਮੁੱਖ ਮੰਤਰੀ, ਆਪਣੇ ਸਾਬਕਾ ਮੰਤਰੀ ਸੀ, ਠੀਕ ਨੇ, ਜਿਨ੍ਹਾਂ ਨੂੰ ਹਲਕੇ ਨੇ ਐਡਾ ਮਾਣ ਇੱਜ਼ਤ ਨਾਲ ਬਣਾਇਆ ਸੀ, ਪੰਦਰਾਂ ਸਾਲ ਦਾ ਐਮ ਐਲ ਏ ਬਣਾਇਆ ਸੀ। ਹੁਣ ਕੀ ਕਰਦੇ ਫਿਰਦੇ ਸੀ ਇੱਥੇ? ਦੋ ਗੱਡੀਆਂ ਪਵਾ ਕੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਸੜਕ ਬਣ ਜਾਣੀ। ਕਦੇ ਐਂ ਵੀ ਹੋਇਆ? ਕੋਈ ਇੱਕ ਗੱਲ ਦੱਸਣ ਪੰਦਰਾਂ ਸਾਲ ਦੇ ਵਿੱਚ ਵੀ ਕਿਸੇ ਇੱਕ ਕਿਸੇ ਗਰੀਬ ਦਾ ਘਰ ਬਣਾਇਆ ਹੋਵੇ, ਕੋਈ ਸੜਕ ਬਣਾਈ ਹੋਵੇ। ਹੁਣ ਜਦੋਂ ਸਰਕਾਰ 'ਚ ਨਹੀਂ ਹੈਗੇ ਤਾਂ ਦੋ ਟਰੱਕ ਲਈ ਫਿਰਦੇ ਸੀ। ਮੈਂ ਅੱਜ ਮੈਂ ਦਾਅਵਾ ਨਹੀਂ ਕਰਦਾ ਹੈਗਾ, ਨਾ ਮੈਂ ਮਾਣ ਕਰਦਾ, ਡੇਢ ਸੌ ਤੇ ਉੱਤੇ ਘਰ ਦੀ ਛੱਤ ਮੈਂ ਕੋਲੋਂ ਬਦਲਾ ਚੁੱਕਿਆ। ਔਰ ਤੁਸੀਂ ਕਦੇ ਦੇਖਿਆ ਵੀ ਨਹੀਂ ਹੋਣਾ ਵੀ ਮੈਂ ਤੁਹਾਨੂੰ ਕਦੇ ਟੀ ਵੀ 'ਤੇ ਲੈ ਕੇ ਗਿਆ ਹੋਵਾਂ ਜਾਂ ਕਿਤੇ ਲੈ ਕੇ ਗਿਆ ਹੋਵਾਂ। ਮੇਰੇ ਕੋਲ ਰਿਕਾਰਡ ਹੈ ਬਕਾਇਦਾ ਤੌਰ 'ਤੇ ਪੂਰੇ ਹਲਕੇ ਦਾ ਵੀ ਜਿਨ੍ਹਾਂ ਗਰੀਬਾਂ ਦੀਆਂ ਮੈਂ ਛੱਤਾਂ ਬਦਲਵਾਈਆਂ ਨੇ, ਸਵਾ ਸੌ ਤੇ ਡੇਢ ਸੌ ਛੱਤਾਂ 'ਤੇ ਲਗਾਤਾਰ ਪ੍ਰੋਸੈਸ ਇਹ ਜਾਰੀ ਹੈ। ਮੈਂ ਆਪਣੇ ਕੋਲੋਂ ਇਹ ਸਾਰਾ ਕੁਝ ਕਰਾ ਰਿਹਾ। ਅਤੇ ਮੰਤਰੀ ਜੀ ਕੋਲੋਂ ਕਰਾਉਣ ਲੱਗੇ ਸੀ, ਸਾਬਕਾ ਸੀ ਜਿਹੜੇ ਦੋ ਗੱਡੀਆਂ ਲਈ ਫਿਰਦੇ ਸੀ। ਐਦਾਂ ਲੋਕ ਗੁੰਮਰਾਹ ਨਹੀਂ ਹੁੰਦੇ, ਲੋਕਾਂ ਨੂੰ ਸਾਰਾ ਕੁਝ ਪਤਾ ਵੀ ਕੌਣ ਕੀ ਕਰ ਕਰਾ ਰਿਹਾ ਅਤੇ ਕੌਣ ਕੀ ਕਰ ਸਕਦਾ, ਅਤੇ ਇਹ ਲੋਕਾਂ ਨੂੰ ਪਤਾ। ਸਰਕਾਰ ਕਰਦੀ ਹੁੰਦੀ ਇਹੋ ਜਿਹੇ ਕੰਮ, ਡਿਪਟੀ ਮੇਅਰ ਨੇ ਕੀ ਕਰਾ ਲੈਣੇ ਨੇ, ਉਹ ਤਾਂ ਵਿਚਾਰਾ ਕਿਤੇ ਗਿਆ ਵੀ ਨਹੀਂ ਹੋਣਾ ਹੈਗਾ।